ਮਾਨਸਾਬਾ ਜੁੜਿਆ ਜਾਉਂਗੇ ਜੀ ਕੋਈ ਨਿਮੰਤਰਣ ਆਇਆ ਸਰਕਾਰ ਨੇ ਐਜ਼ ਐਮਪੀ ਤੁਹਾਨੂੰ ਯੋਧਿਆ ਦੇਖੋ ਮੰਦਿਰ ਬਣਾਉਣਾ ਬਹੁਤ ਅੱਛੀ ਚੀਜ਼ ਹੈ ਪਰ ਕਿਸੇ ਦੀ ਮਸਜਿਦ ਤੋੜ ਕੇ ਪਨ ਕੇ ਉਹਦੇ ਤੇ ਮੰਦਿਰ ਬਣਾਉਣਾ ਮੈਂ ਸਮਝਦਾ ਕਿ ਬਹੁਤ ਨਜਾਇਜ਼ ਗੱਲ ਹੈ ਜਿਵੇਂ ਦਰਬਾਰ ਸਾਹਿਬ ਦੇ ਉੱਤੇ ਇੰਦਰਾ ਗਾਂਧੀ ਨੇ ਫੋਰਸ ਦੇ ਨਾਲ 1984 ਦੇ ਵਿੱਚ ਹਮਲੇ ਕੀਤੇ ਸੀਗੇ ਇਸੇ ਤਰ੍ਹਾਂ 1992 ਦੇ ਵਿੱਚ ਮੋਤੀ ਸਾਹਿਬ ਜੋਸ਼ੀ ਸਾਹਿਬ ਤੇ ਭਾਜਪੀ ਤੇ ਆਰਐਸਐਸ ਦੇ ਜਿਹੜੇ ਬੰਦੇ ਸੀਗੇ ਉਹਨਾਂ ਨੇ ਜਾ ਕੇ ਹਮਲਾ ਕੀਤਾ ਬਬਰੀ ਮਸਜਿਦ ਦੇ ਉੱਤੇ ਤੇ ਉਸ ਵਕਤ ਸੈਂਟਰ ਦੇ ਵਿੱਚ ਸਰਕਾਰ ਕਾਂਗਰਸ ਪਾਰਟੀ ਦੀ ਸੀ ਉਦੋਂ ਪ੍ਰਾਈਮ ਮਿਨਿਸਟਰ ਨਰਸਿਮਹਾ ਰਾਓ ਸੀਗੇ ਤੇ ਉਹਨਾਂ ਦੇ ਕੋਲੇ ਜਦੋਂ ਗੱਲ ਪਹੁੰਚੀ ਤੇ ਉਹਨਾਂ ਦੇ ਜਿਹੜੇ ਅਗੇ ਪਰੇਦਰਸੀ ਉਹਨਾਂ ਨੇ ਕਿਹਾ ਕਿ ਨਰਸਮਰਾਉ ਅਗੇ ਸੋਤੇ ਪਏ। ਥੀ ਇਹ ਬਹੁਤ ਸ਼ਰਮ ਦੀ ਗੱਲ ਹੈ ਕਿ ਕਿਸੇ ਇਸਲਾਮਿਕ ਜਾਂ ਹੋਰ ਕਿਸੇ ਮਜ਼ਬਦਾ ਕੋਈ ਵੀ ਮੱਠ, ਮਸਜਿਦ, ਗੁਰਦੁਆਰਾ ਢਾ ਦੇਣਾ ਤੇ ਉਹਦੇ ਉੱਤੇ ਫੇਰ ਮੰਦਿਰ ਬਣਾ ਦੇਣਾ ਜਿੰਨੇ ਵੀ ਇਸਲਾਮਿਕ ਮੌਲਕ ਹੈਗੇ ਆ। ਉਨਾਂ ਨੇ ਅਜੇ ਤੱਕ ਪ੍ਰੋਟੈਸਟ ਨਹੀਂ ਕੀਤਾ ਜਿਹੜਾ ਕਿ ਮੈਂ ਸਮਝਦੇ ਆਂ ਕਿ ਇਹ ਵੀ ਸਾਰੇ ਇਸਲਾਮਿਕ ਮੁਲਕਾਂ ਦੀ ਬਹੁਤ ਪਾਰੀ ਅੰਗੇਲੀ ਹੈ ਤੇ ਮੋਦੀ ਸਾਹਿਬ ਨੂੰ ਅਜੇ ਵੀ ਪਿੱਛੇ ਹਟ ਜਾਣਾ ਚਾਹੀਦਾ ਹੈ ਜੋ ਕਰਕੇ ਜਿਹੜੀ ਸਾਡਾ ਸੰਵਧਾਨ ਹੈ ਉਹ ਧਰਮ ਨਿਰਪੱਖ ਹੈ ਸੈਕੂਲਰ ਹੈ ਤੇ ਪ੍ਰੈ[ਮ]ੀਨਿਸਟਰ ਕਿਸੇ ਵੀ ਮੰਦਿਰ ਦਾ ਉਦਘਾਟਨ ਜਾਂ ਗੁਰਦੁਆਰੇ ਦਾ ਨਹੀਂ ਕਰ ਸਕਦਾ ਹੈਗਾ ਇੱਕ ਕਨਸਟੀਟਿਊਸ਼ਨ ਆਫ ਇੰਡੀਆ ਹੈਗੀ ਹੈ। ਮਾਨ ਸਰ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਗੱਠਜੋੜ ਹੋਇਆ ਕਿ ਚਾਹਤ ਉੱਥੇ ਚੰਡੀਗੜ੍ਹ ਦੇ ਵਿੱਚ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋਗੇ ਇੱਕ ਆਪੋਜੀਸ਼ਨ ਹੀ ਖਤਮ ਕਰ ਦਿੱਤੀਗੀ ਪੰਜਾਬ ਦੇ ਵਿੱਚ। ਤੁਸੀਂ ਤਾਂ ਆਵਾਜ਼ ਉਠਾਉਂਦੇ ਹੋ। ਉਹ ਤਾਂ ਟੁੱਟੇ-ਫੁੱਟੇ ਉੱਤਪਿਆ ਹੈਗਾ ਕੋਈ ਇਹ ਅੱਗੇ ਤਾਂ ਚੱਲਦੀ ਨਹੀਂ ਹੈਨਾ। ਜੀ। ਜਿਵੇਂ ਇੱਕ ਅੱਗੇ ਨਹੀਂ ਚੱਲ ਰਿਹਾ ਉਹ ਵੀ ਨਹੀਂ ਅੱਗੇ ਚੱਲ ਰਿਹਾ। ਮੇਰਾ ਮਤਲਬ ਹੈ ਕਿ ਠੰਡੇ ਬਸਤੇ ਦੇ ਵਿੱਚ ਹੈਗਾ। ਪਤਾ ਨਹੀਂ ਹੋਊਗਾ ਕਿ ਨਹੀਂ ਹੋਊਗਾ। ਦੋਇਰ 2024 ਲੋਕ ਸਭਾ ਇਲੈਕਸ਼ਨਾਂ ਦਾ ਕਿ ਕਿਵੇਂ ਪਾਰਟੀ ਦੀ ਤਿਆਰੀ ਕਿਸ ਤਰ੍ਹਾਂ ਲੜੋਗੇ ਕਿ ਕਲੈਕਸ਼ਨ ਅਸੀਂ ਬੜੀ ਸੋਹਣੀ ਤਰ੍ਹਾਂ ਲੜਾਂਗੇ ਜੀ ਬਹੁਤ ਕੰਮ ਕਰ ਰਹੇ ਹਾਂ ਤੇ ਅਸੀਂ ਜਿੱਤਾਂਗੇ ਵੀ ਤੇ ਕੰਮ ਵੀ ਬਹੁਤ ਅੱਛਾ ਕਰ ਰਹੇ ਹਾਂ